ਸ਼੍ਰੋਮਣੀ ਅਕਾਲੀ ਦਲ ਦਾ ਅੰਦਰੂਨੀ ਕਲੇਸ਼ ਇਸ ਦੌਰ 'ਚ ਪਹੁੰਚ ਚੁੱਕਿਆ ਹੈ ਕਿ ਹੁਣ ਫੈਸਲਾ ਕੁੰਨ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ। ਸੁਖਬੀਰ ਸਿੰਘ ਬਾਦਲ ਦੇ ਇੱਕ ਦਾਅ ਦੇ ਨਾਲ ਬਾਗੀ ਚਾਰੋ ਖਾਨੇ ਚਿੱਤ ਹੋ ਸਕਦੇ ਆ। ਬਾਗੀਆਂ ਨੂੰ ਚਾਰੋ ਖਾਨੇ ਚਿੱਤ ਕਰਨ ਦੇ ਲਈ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਦੇ ਵੱਲੋਂ ਇੱਕ ਸਕੀਮ ਲਾਈ ਗਈ ਹੈ। ਉਹ ਕਿਹੜੀ ਸਕੀਮ ਹੈ, ਕਿਵੇਂ ਬਾਗੀਆਂ ਨੂੰ ਚਾਰੋ ਖਾਨੇ ਚਿੱਤ ਕੀਤਾ ਜਾਣਾ ਹੈ, ਕਿਵੇਂ ਅਸਤ-ਪਸਤ ਕਰ ਦੇਣੇ ਨੇ ਬਾਗੀ, ਇਹਦੇ ਬਾਰੇ ਗੱਲ ਕਰਦੇ ਹਾਂ, ਕਿਉਂਕਿ ਨਵੀਂ ਖਬਰ ਨਿਕਲ ਕੇ ਆ ਰਹੀ ਹੈ। ਇਸ ਮਾਮਲੇ ਦੇ ਵਿੱਚ ਨਵੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਬਾਹਰ ਆ ਰਹੀਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸਿਕੰਦਰ ਸਿੰਘ ਮਲੂਕਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਢੀਂਡਸਾ ਪਰਿਵਾਰ ਦੇ ਵੱਲੋਂ ਤੇ ਬਰਨਾਲਾ ਪਰਿਵਾਰ ਦੇ ਵੱਲੋਂ ਤੇ ਬਾਕੀ ਬਾਗੀਆਂ ਦੇ ਵੱਲੋਂ ਇੱਕ ਵੱਡੀ ਸਕੀਮ ਲਾ ਕੇ ਸੁਖਬੀਰ ਸਿੰਘ ਬਾਦਲ ਦੀ ਸਿਆਸੀ ਘੇਰਾਬੰਦੀ ਇਸ ਪ੍ਰਕਾਰ ਕੀਤੀ ਗਈ ਕਿ ਪਹਿਲੇ ਦੌਰ 'ਚ ਲੱਗਦਾ ਸੀ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਚੁੱਪ ਚਪੀਤੇ ਇਸ ਘੇਰਾਬੰਦੀ ਦੇ ਵਿੱਚ ਫਸ ਜਾਣਗੇ ਤੇ ਮੁਸ਼ਕਲ ਹੋ ਜਾਏਗਾ ਉਹਨਾਂ ਦਾ ਲੰਘਣਾ ਤੇ ਹੁਣ ਜਿਹੜਾ ਅਸਤੀਫਾ ਦੇਣਾ ਹੀ ਪੈਣਾ। ਪਰ ਸੁਖਬੀਰ ਸਿੰਘ ਬਾਦਲ ਆਖਰਕਾਰ ਪੁੱਤ ਤਾਂ ਪ੍ਰਕਾਸ਼ ਸਿੰਘ ਬਾਦਲ ਦੇ ਨੇ। ਬੇਸ਼ੱਕ ਸਾਰੇ ਗੁਣ ਤਾਂ ਨਹੀਂ ਉਹਨਾਂ 'ਚ ਆਏ ਹੋਣਗੇ, ਪਰ ਕੁਝ ਚੀਜ਼ਾਂ ਸ਼ਾਇਦ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਤੋਂ ਸਿੱਖੀਆਂ ਨੇ। ਪ੍ਰਕਾਸ਼ ਬਾਦਲ ਤੋਂ ਸਿੱਖੀਆਂ ਇਹਨਾਂ ਚੀਜ਼ਾਂ ਦਾ ਹੁਣ ਦਾਅ ਲਾਉਣਾ ਸ਼ੁਰੂ ਕਰ ਦਿੱਤਾ ਸੁਖਬੀਰ ਬਾਦਲ ਨੇ। ਜਿਵੇਂ ਵਿਰੋਧੀਆਂ ਨੇ ਮੰਗ ਪੱਤਰ ਕਹਿ ਲਈਏ, ਮੁਆਫੀਨਾਮਾ ਕਹਿ ਲਈਏ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੂੰ ਫਸਾਇਆ ਸੀ, ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਜਿਸ ਪ੍ਰਕਾਰ ਸੁਖਬੀਰ ਬਾਦਲ ਨੂੰ ਤਲਬ ਕਰਨਾ, ਉਸ ਤੋਂ ਸਥਿਤੀਆਂ ਸੁਖਬੀਰ ਬਾਦਲ ਲਈ ਕਾਫੀ ਔਖੀਆਂ ਸਮਝ ਲੱਗਦੀਆਂ ਸੀ। ਸੁਖਬੀਰ ਬਾਦਲ ਨੇ ਉਦੋਂ ਹੀ ਇੱਕ ਗੱਲ ਕਹੀ ਸੀ ਕਿ ਮੈਂ ਨਿਮਾਣੇ ਸਿੱਖ ਵਜੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵਾਂਗਾ। ਜਾਣਕਾਰ ਹਲਕੇ ਦੱਸਦੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ, ਮਾਫ ਕਰਨਾ, ਸੁਖਬੀਰ ਸਿੰਘ ਬਾਦਲ ਵਾਲਾ ਧੜਾ ਜਿਹੜਾ ਆ ਉਹ ਇਹ ਤਿਆਰੀਆਂ ਸ਼ੁਰੂ ਕਰ ਚੁੱਕਿਆ ਅਤੇ ਆਉਂਦੇ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਇਆ ਜਾਏਗਾ। ਜਾਣਕਾਰ ਦੱਸਦੇ ਆ ਕਿ ਸੁਖਬੀਰ ਸਿੰਘ ਬਾਦਲ ਆਪਣੇ ਆਪ ਨੂੰ ਪੂਰਨ ਰੂਪ ਦੇ ਵਿੱਚ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਣ ਕਰ ਦੇਣਗੇ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਣ ਦੀ ਕੋਸ਼ਿਸ਼ ਕਰਨਗੇ ਤੇ ਜੋ ਸਜ਼ਾ ਲਾਈ ਜਾਣੀ ਹੈ ਉਹ ਅਲੱਗ ਗੱਲ ਹੈ। ਪਰ ਕੀ ਮਾਮਲਾ ਹੋਰ ਅੱਗੇ ਇਸ ਦੇ ਵਿੱਚ ਤੇ ਗੱਲ ਕਰਦੇ ਹਾਂ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੋਵਾਂ ਵੱਲੋਂ ਹੀ ਇਸ ਮਾਮਲੇ ਵਿੱਚ ਸਪਸ਼ਟੀਕਰਨ ਦੇਣ ਦੀ ਤਿਆਰੀ ਖਿੱਚ ਲਈ ਗਈ ਹੈ। ਸੁਖਬੀਰ ਬਾਦਲ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਉਹ ਨਿਮਾਣੇ ਸਿੱਖ ਵਜੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ। ਪਾਰਟੀ ਸੂਤਰਾਂ ਮੁਤਾਬਕ ਪਾਰਟੀ ਵੱਲੋਂ ਇਸ ਸੰਬੰਧੀ ਸਪਸ਼ਟੀਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਇਹ ਮੁੱਖ ਧਿਰ ਇਸ ਮਾਮਲੇ ਵਿੱਚ ਅਕਾਲ ਤਖਤ ਅੱਗੇ ਪੂਰਨ ਤੌਰ ਤੇ ਸਮਰਪਣ ਕਰਨ ਦੇ ਰੋਹ ਵਿੱਚ ਰੁੱਝ ਗਈ ਹੈ। ਦੂਜੀ ਧਿਰ ਵੱਲੋਂ ਲਗਾਏ ਗਏ ਦੋਸ਼ਾਂ ਸੰਬੰਧੀ ਸਪਸ਼ਟੀਕਰਨ ਵਿੱਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਵੇਲੇ ਜਾਣੇ ਅਣਜਾਣੇ ਹੋਈਆਂ ਭੁੱਲਾਂ ਦੀ ਖਿਮਾ ਜਾਚਨਾ ਕੀਤੀ ਜਾ ਸਕਦੀ ਹੈ। ਜ਼ਿਕਰਯੋਗ ਹੈ ਕਿ ਅਕਾਲੀ ਦਲ ਦੇ ਬਾਗੀ ਧੜੇ ਨੇ ਦੋਸ਼ ਲਾਇਆ ਸੀ ਕਿ ਸਾਲ 2017 ਵੇਲੇ ਅਕਾਲੀ ਸਰਕਾਰ ਦੇ ਮੌਕੇ ਸਲਾਬਤਪੁਰਾ ਕੇਸ ਵਿੱਚ ਡੇਰਾ ਸਿਰਸਾ ਦੇ ਮੁਖੀ ਰਾਮ ਰਹੀਮ ਖਿਲਾਫ ਸਖਤ ਕਾਰਵਾਈ ਕਰਨ ਦੀ ਥਾਂ ਅਕਾਲੀ ਸਰਕਾਰ ਨੇ ਕੇਸ ਵਾਪਸ ਲੈ ਲਿਆ ਸੀ।
2015 ਵਿੱਚ ਹੋਈਆਂ ਬੇਅਦਬੀਆਂ ਦੇ ਮਾਮਲੇ ਵਿੱਚ ਅਕਾਲੀ ਸਰਕਾਰ ਨੇ ਮੁਲਜ਼ਮਾਂ ਖਿਲਾਫ ਕੋਈ ਸਖਤ ਕਾਰਵਾਈ ਨਹੀਂ ਕੀਤੀ। ਹੁਣ ਜਾਣਕਾਰੀਆਂ ਇਹ ਆ ਰਹੀਆਂ ਨੇ ਕਿ ਸ਼੍ਰੋਮਣੀ ਕਮੇਟੀ ਵੱਲੋਂ ਵੀ ਇਸ ਸੰਬੰਧੀ ਸਪਸ਼ਟੀਕਰਨ ਲਈ ਤਿਆਰੀ ਕੀਤੀ ਜਾ ਰਹੀ ਹੈ। ਸ਼੍ਰੋਮਣੀ ਕਮੇਟੀ ਵੱਲੋਂ ਪੁਰਾਣੀਆਂ ਫਾਈਲਾਂ ਤੇ ਦਸਤਾਵੇਜ਼ਾਂ ਦੀ ਘੋਖ ਪੜਤਾਲ ਕੀਤੀ ਜਾ ਰਹੀ ਹੈ। ਸ਼੍ਰੋਮਣੀ ਕਮੇਟੀ ਖਿਲਾਫ ਦੋਸ਼ ਹੈ ਕਿ ਉਸਨੇ ਡੇਰਾ ਸਰਸਾ ਮੁਖੀ ਨੂੰ ਮਾਫ ਕਰਨ ਸੰਬੰਧੀ ਮਾਮਲੇ 'ਚ ਅਕਾਲ ਤਖਤ ਦੇ ਫੈਸਲੇ ਦੀ ਪ੍ਰੋੜਤਾ ਕਰਨ ਲਈ 90 ਲੱਖ ਰੁਪਏ ਦੇ ਇਸ਼ਤਿਹਾਰ ਦਿੱਤੇ, ਜੋ ਕਿ ਬਾਅਦ ਵਿੱਚ ਸੰਗਤ ਰੋਹ ਦੇ ਕਾਰਨ ਅਕਾਲ ਤਖਤ ਦੇ ਜਥੇਦਾਰ ਨੂੰ ਇਹ ਫੈਸਲਾ ਵਾਪਸ ਲੈਣਾ ਪਿਆ। ਇਸ ਮਾਮਲੇ ਵਿੱਚ ਉਸ ਵੇਲੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਅਤੇ ਮੁੱਖ ਸਕੱਤਰ ਹਰਚਰਨ ਸਿੰਘ ਦੋਵੇਂ ਹੀ ਪ੍ਰਮੁੱਖ ਸ਼ਖਸੀਅਤਾਂ ਦਾ ਅਕਾਲ ਚਲਾਣਾ ਹੋ ਚੁੱਕਿਆ ਹੈ। ਜੇਕਰ ਇਸ ਤਰ੍ਹਾਂ ਨਾਲ ਹੁੰਦਾ, ਤੁਸੀਂ ਕਹੋਗੇ ਕਿ ਇਹ ਤਾਂ ਛੋਟੀ ਜਿਹੀ ਗੱਲ ਹੈ, ਮਾਫੀ ਮੰਗ ਲੈਣੀ। ਗੱਲ ਇਹ ਨਹੀਂ, ਗੱਲ ਇਹ ਹੈ ਕਿ ਬਾਗੀ ਧੜੇ ਕੋਲੇ ਫਿਰ ਕੀ ਬਚੂਗਾ? ਫਿਰ ਬਾਗੀ ਧੜਾ ਕਿਸ ਆਧਾਰ ਤੇ ਜਿਹੜਾ ਉਹ ਸੁਖਬੀਰ ਬਾਦਲ ਦੀ ਪ੍ਰਧਾਨਗੀ ਖੋਊਗਾ? ਸਵਾਲ ਤਾਂ ਇਹੀ ਹੈ ਨਾ, ਮਸਲਾ ਤਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦਾ ਨਾ, ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਆਖਿਰਕਾਰ ਕੌਣ ਖੋਏਗਾ? ਦੇਖੋ, ਬਾਗੀ ਧੜਾ ਵੀ ਇਹੀ ਗੱਲ ਕਹਿੰਦਾ ਕਿ ਗਲਤੀਆਂ ਹੋਈਆਂ ਸਾਡੇ ਤੋਂ, ਅਸੀਂ ਗਲਤੀਆਂ ਦੀ ਮਾਫੀ ਮੰਗਦੇ ਹਾਂ, ਸਾਨੂੰ ਜੋ ਸਜ਼ਾ ਲਾਉਣੀ ਆ ਸ਼੍ਰੀ ਅਕਾਲ ਤਖਤ ਸਾਹਿਬ ਲਾਵੇ, ਅਸੀਂ ਉਹ ਮੰਨਣ ਲਈ ਤਿਆਰ ਆ ਤੇ ਅਸੀਂ ਆਪਣੀਆਂ ਭੁੱਲਾਂ ਖਿਮਾ ਦੀ ਜਿਹੜੀ ਆ ਉਹ ਜਾਚਨਾ ਚਾਹੁੰਦੇ ਆ, ਸਾਨੂੰ ਜਿਹੜਾ ਬਖਸ਼ਿਆ ਜਾਵੇ। ਉਹਨਾਂ ਨੇ ਆਪਣੇ ਆਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਮਰਪਣ ਕਰਤਾ, ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜਿਹੜਾ ਉਹਨਾਂ ਨੇ ਕਿਹਾ ਕਿ ਸਾਡੀਆਂ ਭੁੱਲਾਂ ਬਖਸ਼ਾਈਆਂ ਜਾਣ। ਜੇ ਸੁਖਬੀਰ ਸਿੰਘ ਬਾਦਲ ਵੀ ਇਹੀ ਦਾਅ ਖੇਡ ਦਿੰਦੇ ਆ, ਉਹ ਵੀ ਕਹਿ ਦਿੰਦੇ ਆ ਕਿ ਹਾਂ ਭੁੱਲਾਂ ਹੋਈਆਂ ਮੇਰੇ ਤੋਂ, ਮੈਂ ਗਲਤੀਆਂ ਮੰਨਦਾ, ਅੱਗੇ ਤੋਂ ਮੈਂ ਅਜਿਹਾ ਕੁਝ ਨਹੀਂ ਕਰਾਂਗਾ, ਫਿਰ ਮਾਮਲਾ ਕਿੱਥੇ ਖੜ੍ਹ ਗਿਆ? ਫਿਰ ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਰਹਿਣਗੇ? ਕੀ ਬਾਗੀ ਧੜਾ ਹੈ? ਫਿਰ ਬਾਗੀ ਧੜੇ ਦੇ ਰਾਹ ਬੰਦ ਹੋ ਜਾਣਗੇ ਅਸਲ 'ਚ। ਫਿਰ ਬਾਗੀ ਧੜਾ ਪ੍ਰਧਾਨਗੀ ਤੋਂ ਅਸਤੀਫਾ ਮੰਗਣ ਵਾਲੀ ਗੱਲ ਤੇ ਤਾਂ ਫਿਰ ਉਹ ਪਿੱਛੇ ਜਾਣਾ ਪੈਣਾ ਉਹਨਾਂ ਨੂੰ। ਫਿਰ ਉਹ ਅੱਗੇ ਜਾ ਕੇ ਕੀ ਕਰਨਗੇ? ਕੀ ਕੋਈ ਨਵਾਂ ਜਿਹੜਾ ਤਰੀਕਾ ਲੱਭਣਗੇ ਸੁਖਬੀਰ ਬਾਦਲ ਨੂੰ ਹਟਾਉਣ ਦਾ? ਜਿਹੜਾ ਉਹਨਾਂ ਦਾ ਦਾਅ ਸੀ ਅਕਾਲ ਤਖਤ ਸਾਹਿਬ ਤੇ ਜਾਣ ਵਾਲਾ, ਉਹ ਤਾਂ ਸੁਖਬੀਰ ਬਾਦਲ ਪੁੱਠਾ ਪਾ ਦੇਣਗੇ, ਉਹਦਾ ਪੁੱਠਾ ਪੈਂਦਾ ਹੋਇਆ ਵਿਖਾਈ ਦੇ ਰਿਹਾ। ਜਾਂ ਫਿਰ ਕੀ ਦੋਵੇਂ ਅਕਾਲੀ ਧੜਿਆਂ ਦੇ ਵਿੱਚ ਸੁਲ੍ਹਾ ਸਫਾਈ ਹੋ ਜਾਏਗੀ ਕਿ ਬਈ ਸੁਖਬੀਰ ਬਾਦਲ ਨੇ ਮਾਫੀ ਮੰਗ ਲਈ, ਅਸੀਂ ਵੀ ਮੰਗ ਲਈ, ਹੁਣ ਅਸੀਂ ਦੁੱਧ ਧੋਤੇ ਹਾਂ ਤੇ ਸੰਗਤਾਂ ਨੇ ਵੀ ਸਾਨੂੰ ਮਾਫ ਕਰਤਾ ਸੀ, ਮੁੜ ਮੁੱਖ ਧਾਰਾ 'ਚ ਆ ਜਾਈਏ। ਕੀ ਫਿਰ ਬਾਗੀ ਧੜਾ ਤੇ ਸੁਖਬੀਰ ਬਾਦਲ ਧੜਾ ਇਕੱਠਾ ਹੋ ਜਾਏਗਾ ਜਾਂ ਫਿਰ ਬਾਗੀ ਧੜਾ ਕੋਈ ਨਵੀਂ ਪੈਤੜੇਬਾਜ਼ੀ ਕਰੇਗਾ? ਪਰ ਫਿਲਹਾਲ ਬਾਗੀ ਧੜਾ ਕਸੂਤਾ ਫਸਦਾ ਹੋਇਆ ਸੁਖਬੀਰ ਸਿੰਘ ਬਾਦਲ ਦੀ ਚਾਲ 'ਚ ਨਜ਼ਰ ਆਉਂਦਾ ਆ।